ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜਿਹੜੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ, ਇਹਨਾਂ ਵਿੱਚ ਕਾਫੀ 15-20 ਕਲਰ ਐਵੇਂ ਦੇ ਨੇ ਜਿਹੜੇ ਨਵੇਂ ਆਏ ਨੇ, ਪਹਿਲੇ ਨਹੀਂ ਸੀ। ਬਟ ਇਹ ਕੀ ਰੇਂਜ ਹੈ ਜਿਹੜੀ ਫਿਲਹਾਲ ਸਟਾਰਟਿੰਗ ਤੇ ਸੂਟ ਚੱਲ ਰਹੇ ਨੇ, ਇਹਨਾਂ ਸਭ ਦੀ ਸੇਮ ਹੈ। ਪਹਿਲੇ ਥੋੜ੍ਹੇ 580, 590, 570 ਦੀ ਰੇਂਜ ਵਿੱਚ ਆਏ ਸੀ, ਹੁਣ ਇਹ 540 ਦੀ ਰੇਂਜ ਵਿੱਚ ਆ ਗਏ ਨੇ। ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। ਓਨਲੀ 540 ਇਹਦਾ ਪ੍ਰਾਈਸ ਆ। ਬਹੁਤ ਸੋਹਣੇ ਸੂਟ ਨੇ, ਰੰਗ ਬਹੁਤ ਪਿਆਰੇ ਨੇ, ਪਿਓਰ ਕਾਟਨ ਹੈ, ਸੋਫਟ ਫੈਬਰਿਕ ਹੁੰਦਾ ਇਹਨਾਂ ਦਾ, ਬਹੁਤ ਹੀ ਜ਼ਿਆਦਾ ਸੁਪੀਰੀਅਰ ਕੁਆਲਿਟੀ ਦਾ ਹੁੰਦਾ। ਰੇਂਜ ਬਹੁਤ ਅਫੋਰਡੇਬਲ ਹੈ, ਸਿਰਫ ਤੇ ਸਿਰਫ 540 ਰੁਪਏ ਵਿੱਚ ਤੁਸੀਂ ਇਹ ਜਿਹੜੇ ਫਿਲਹਾਲ ਸਟਾਰਟਿੰਗ 'ਤੇ ਸੂਟ ਚੱਲ ਰਹੇ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਅੱਗੇ ਇੱਕ ਕਲੈਕਸ਼ਨ ਵੱਖਰੀ ਆਏਗੀ, ਬਟ ਫਿਲਹਾਲ ਜਿਹੜੇ ਕੰਟੀਨਿਊ ਸੂਟ ਚੱਲ ਰਹੇ ਨੇ, ਇਹਨਾਂ ਦਾ ਪ੍ਰਾਈਸ ਸਿਰਫ ਤੇ ਸਿਰਫ 540 ਹੈ। ਟੌਪ, ਬਾਟਮ ਐਂਡ ਦੁਪੱਟਾ ਤਿੰਨੋਂ ਚੀਜ਼ਾਂ ਕਾਟਨ ਵਿੱਚ ਆਉਣਗੀਆਂ। ਕੁਛ ਨਾਲ ਬਾਟਮ ਪਲੇਨ ਹੈ, ਕੁਛ ਨਾਲ ਬਾਟਮ ਪ੍ਰਿੰਟਡ ਆਏਗਾ। ਤੇ ਤੁਸੀਂ ਕਲਰ ਜਿਹੜੇ ਹੈਗੇ ਨੇ, ਸਭ ਦੀ ਚੋਇਸ ਦੇ ਇਹਦੇ ਵਿੱਚ ਅਸੀਂ ਐਡ ਕੀਤੇ ਹੋਏ ਨੇ। ਬਾਕੀ ਅਗਰ ਤੁਸੀਂ ਕੋਈ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਚਾਹੇ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਹਾਂ, ਤੁਸੀਂ ਮੈਨੂੰ ਮੇਰੇ ਨੰਬਰ ਜਾ ਕੇ ਮੈਸੇਜ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਰਿਪਲਾਈ ਜ਼ਰੂਰ ਆਏਗਾ। ਇਹ ਜੋ ਹੁਣ ਸੈਕਿੰਡ ਕਲੈਕਸ਼ਨ ਚੱਲ ਰਹੀ ਹੈ, ਇਹ ਤੁਹਾਨੂੰ 790 ਰੁਪਿਆਂ ਦੇ ਵਿੱਚ ਸੂਟ ਮਿਲੇਗਾ। ਇਹਦੇ ਵਿੱਚ ਤੁਹਾਨੂੰ 2.5 ਮੀਟਰ ਦਾ ਪਿਓਰ ਕੈਮਰਿਕ ਕਾਟਨ ਦਾ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਦਾ ਫੈਬਰਿਕ ਮਿਲੇਗਾ ਤੇ ਨਾਲ ਤੁਹਾਨੂੰ ਜਿਹੜਾ ਕੈਮਰਿਕ ਕਾਟਨ ਵਿੱਚ ਪਿਓਰ ਜਿਹੜਾ ਕਾਟਨ ਵਿੱਚ 2.5 ਮੀਟਰ ਦਾ ਬਾਟਮ ਦਾ ਫੈਬਰਿਕ ਮਿਲੇਗਾ ਤੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਮਿਲੇਗਾ, ਸੇਮ ਬਾਟਮ ਦੇ ਕਲਰ ਵਾਲਾ ਮਿਲੇਗਾ। ਤੇ ਨਾਲ ਦੁਪੱਟੇ ਦੇ ਉੱਪਰ ਜਿਹੜਾ ਵਰਕ ਹੋਇਆ ਹੈ ਸਾਈਡ ਤੇ ਸਾਰੇ ਤੇ ਵਿੱਚ ਵਿੱਚ ਫਲਾਵਰਿੰਗ ਹੋਈ ਹੈ, ਵਿੱਚ ਸਾਈਡ ਤੇ ਕਾਰਨਰ ਤੇ ਆ ਦੁਪੱਟੇ ਜਿਹੜੇ ਸਾਈਡਾਂ, ਵੱਡੀ ਸਾਈਡਾਂ ਤੇ, ਛੋਟੇ, ਸਭ ਤੇ ਫਲਾਵਰਿੰਗ ਹੋਈ ਹੈ ਤੇ ਕੱਟ ਵਰਕ ਹੋਇਆ ਸਭ ਤੇ। ਇਹ ਸੂਟ ਸਾਰੇ ਅਵੇਲੇਬਲ ਨੇ, ਬਹੁਤ ਪਿਆਰੇ ਕਲਰ ਨੇ, ਕੰਬੀਨੇਸ਼ਨ ਬਹੁਤ ਹੀ ਸੋਹਣੇ ਬਣਾਏ ਗਏ ਨੇ। ਦੁਪੱਟੇ ਦਾ ਕਲਰ ਸੇਮ ਬਾਟਮ ਦੇ ਨਾਲ ਮੈਚ ਕਰਕੇ ਤੇ ਦੁਪੱਟੇ ਦੇ ਉੱਪਰ ਕੱਟ ਵਰਕ ਦੇ ਨਾਲ ਮਿਰਰ ਵਰਕ ਦਿੱਤਾ ਗਿਆ ਤੇ ਜਿਹੜਾ ਦੁਪੱਟਾ ਕੋਟਾ ਡੋਰੀਆ ਵਿੱਚ ਆਏਗਾ। ਆਪਸ਼ਨ ਜਿੰਨੇ ਵੀ ਇਹਦੇ ਵਿੱਚ ਐਡ ਕੀਤੇ ਹੋਏ ਨੇ, ਸਾਰੇ ਅਵੇਲੇਬਲ ਨੇ। ਕੰਟਰਾਸਟ ਨੂੰ ਅਸੀਂ ਡਾਰਕ ਲਾਈਟ ਟੋਨ ਸਭ ਵਿੱਚ ਰੱਖਿਆ ਹੋਇਆ ਹੈ। ਤੇ ਜੇਕਰ ਤੁਸੀਂ ਬਾਈ ਕਰਨਾ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੇਕਰ ਕੋਈ ਵੀ ਕੁਐਰੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਦੇ ਨਾਲ। Thank you for watching my video.